ਸਤਿ ਸ਼੍ਰੀ ਅਕਾਲ ਜੀ। ਸਭ ਤੋਂ ਪਹਿਲਾਂ thank you so much ਆਉਣ ਲਈ। ਮੇਰਾ ਨਾਮ ਪੂਨਮ ਸਵਾਮੀ ਹੈ ਤੇ ਇਹ ਮੇਰੇ ਮਾਤਾ ਜੀ ਨੇ, ਜੋ ਕਿ ਡੇਰਾ ਬਾਬਾ ਠੰਡੀ ਰਾਮ ਦੇ ਪ੍ਰੈਜ਼ੈਂਟਲੀ ਮਹੰਤ ਨੇ। ਤੇ ਇਹ ਡੇਰੇ ਦਾ ਰੌਲਾ ਤੁਹਾਨੂੰ ਕਾਫੀ ਟਾਈਮ ਤੋਂ ਪਤਾ ਵੀ ਹੈਗਾ, ਬਟ 2024 ਦੇ ਵਿੱਚ ਭਾਨਾ ਸਿੱਧੂ ਨੇ ਸਾਡੇ 34 ਕਿੱਲਿਆਂ ਦੀ ਜ਼ਮੀਨ ਦੇ ਵਿੱਚੋਂ ਜੀਰੀ ਦੀ ਚੋਰੀ ਕੀਤੀ ਸੀਗੀ, ਜਿਹਦੇ ਸੰਬੰਧ ਦੇ ਵਿੱਚ ਉਹਦੇ ਤੇ 135 ਨੰਬਰ ਮੁਕੱਦਮਾ ਦਰਜ ਹੋਇਆ ਸੀਗਾ, ਬਟ ਉਹਦੇ ਤੇ ਹਜੇ ਤੱਕ ਕੋਈ ਕਾਰਵਾਈ ਨਹੀਂ ਕੀਤੀ ਗਈ। ਨਾ ਇਸ ਦਾ ਚਲਾਨ ਪੇਸ਼ ਹੋਇਆ ਤੇ ਨਾ ਹੀ ਪੁਲਿਸ ਨੇ ਕੋਈ ਰਿਕਵਰੀ ਕੀਤੀ ਤੇ ਨਾ ਹੀ ਕੋਈ ਅਰੈਸਟ ਹੋਈ ਹੈ ਇਸ ਦੇ ਵਿੱਚ। ਰੀਸੈਂਟਲੀ ਵੀ 2 ਤਰੀਕ ਨੂੰ ਦੁਸ਼ਹਿਰੇ ਵਾਲੇ ਦਿਨ ਭਾਨਾ ਸਿੱਧੂ ਸਾਡੀ ਬੀਜੀ ਹੋਈ ਜੀਰੀ ਦੁਬਾਰੇ 16 ਕਿੱਲੇ ਵੱਢ ਕੇ ਲੈ ਗਿਆ 34 ਚੋਂ, 16 ਤੋਂ 18 ਦੇ ਵਿੱਚ ਵਿੱਚ। ਤੇ ਅਗੇਨ ਕੋਈ ਉਹਦੇ ਤੇ ਉਹ ਨਹੀਂ ਹੋਈ ਹੈਗੀ, ਕੋਈ ਕਾਰਵਾਈ ਨਹੀਂ ਹੋਈ ਹੈਗੀ ਉਹਦੇ ਤੇ। ਇਹ ਸਾਰਾ ਮਾਮਲਾ ਸ਼ੁਰੂ ਹੋਇਆ ਸੀਗਾ ਸਨ 2015 ਦੇ ਵਿੱਚ। ਜੇ ਮੈਂ ਤੁਹਾਨੂੰ ਇਹਦਾ ਬੈਕਗ੍ਰਾਉਂਡ ਦੱਸਾਂ, ਮੇਰੇ ਦਾਦਾ ਜੀ ਸੀਗੇ ਇਸ ਡੇਰੇ ਦੇ ਮਹੰਤ ਤੇ ਡੇਰੇ ਦੇ ਕੋਲ ਕਰੀਬ ਹੈਗੀ ਹੈ 106 ਏਕੜ ਜ਼ਮੀਨ। ਇਹ 106 ਏਕੜ ਜ਼ਮੀਨ ਦੇ ਵਿੱਚ 48 ਏਕੜ ਦਾ ਕੇਸ ਚੱਲ ਰਿਹਾ ਸੀਗਾ। ਇੱਕ 22 ਏਕੜ ਦਾ ਕੇਸ ਸੀ, ਜਿਸ ਦੇ ਐਗਜ਼ੀਕਿਊਸ਼ਨ ਦੇ ਦੌਰਾਨ, ਜਿਹਦਾ ਕਬਜ਼ਾ ਲੈਣ ਦੇ ਦੌਰਾਨ ਮੇਰੇ ਫਾਦਰ ਤੇ ਗ੍ਰੈਂਡਫਾਦਰ ਜਤਿੰਦਰ ਦਾਸ ਜੀ ਤੇ ਮਹੰਤ ਨਿਰਮਲ ਦਾਸ ਜੀ ਦਾ ਬਹੁਤ ਬੇਰਹਿਮੀ ਨਾਲ ਭਾਨਾ ਸਿੱਧੂ ਦੇ ਮਾਮਾ ਚਤਰ ਸਿੰਘ, ਸ਼ਮਸ਼ੇਰ ਕੌਰ, ਜੋ ਕਿ ਰਿਸ਼ਤੇ 'ਚ ਮੇਰੀ ਦਾਦੀ ਲੱਗਦੀ ਹੈ, ਪਰ ਉਹਦੇ ਨਜਾਇਜ਼ ਸੰਬੰਧ ਸੀਗੇ ਭਾਨਾ ਸਿੱਧੂ ਦੇ ਮਾਮੇ ਨਾਲ। ਤੇ ਉਹਨਾਂ ਨੇ ਮੇਰਾ ਚਾਚਾ ਅਛਰ ਸਿੰਘ, ਜੋ ਕਿ ਇਹ ਕਹਿੰਦਾ ਹੈ ਕਿ ਮੇਰੀ ਭੈਣ ਦਾ ਘਰ ਵਾਲਾ ਹੈ, ਭਾਨਾ ਸਿੱਧੂ ਦਾ ਜੀਜਾ, ਇਹਦੀ ਭੈਣ ਪਾਲ ਕੌਰ ਤੇ ਇਹਨਾਂ ਦਾ ਨੌਕਰ ਮੀਹਾ ਸਿੰਘ, ਇਹ ਪੰਜ ਬੰਦਿਆਂ ਨੇ ਮਿਲ ਕੇ ਮੇਰੇ ਫਾਦਰ ਤੇ ਗ੍ਰੈਂਡਫਾਦਰ ਦਾ ਗੋਲੀਆਂ ਮਾਰ ਕੇ ਕਤਲ ਕੀਤਾ ਸੀਗਾ। ਉਸ ਤੋਂ ਬਾਅਦ ਅਸੀਂ ਉਹ ਮਰਡਰ ਕੇਸ ਲੜੇ। ਮਰਡਰ ਕੇਸ ਦੇ ਵਿੱਚ ਉਹਨਾਂ ਨੂੰ ਲਾਈਫ ਇੰਪ੍ਰਿਜ਼ਨਮੈਂਟ ਟਿਲ ਡੈਥ ਹੋ ਗਈ। ਹੁਣ ਭਾਨਾ ਸਿੱਧੂ ਇਹ ਕਲੇਮ ਕਰਦਾ ਹੈ ਕਿ ਮੇਰਾ ਇਹ ਜ਼ਮੀਨ ਦੇ ਵਿੱਚ ਮੇਰੀ ਭੈਣ ਦਾ ਹਿੱਸਾ ਹੈ। ਮੈਂ ਤੁਹਾਨੂੰ ਇੱਥੇ ਇਹ ਦੱਸਣਾ ਚਾਹੂੰਗੀ ਵੀ ਜਦੋਂ ਆਪਾਂ ਕਿਸੇ ਵੀ ਡੇਰੇ ਦੀ ਗੱਲ ਕਰਦੇ ਹਾਂ ਤਾਂ ਡੇਰੇ ਦੇ ਵਿੱਚ ਕਸਟਮਰੀ ਲਾਅ ਫੋਲੋ ਹੁੰਦਾ ਹੈ। ਗੁਰੂ ਤੋਂ ਚੇਲਾ ਜਾਂਦੀ ਹੈ ਜ਼ਮੀਨ ਤੇ ਕੋਈ ਵੀ ਇਸ ਨੂੰ ਪਰਸਨਲੀ ਕਲੇਮ ਨਹੀਂ ਕਰ ਸਕਦਾ ਹੈਗਾ। ਤੇ ਭਾਨਾ ਸਿੱਧੂ ਨੇ ਜਿਹੜਾ 34 ਏਕੜ ਜ਼ਮੀਨ ਸੀਗੀ, ਉਹਦੇ ਰਿਲੇਟਡ ਭਾਨਾ ਸਿੱਧੂ ਨੇ ਕੋਰਟ ਦੇ ਵਿੱਚ ਇੱਕ ਪਟੀਸ਼ਨ ਪਾਈ ਸੀਗੀ ਕਿ ਇਹ 34 ਕਿੱਲਿਆਂ ਦਾ ਕਬਜ਼ਾ ਮੈਨੂੰ ਮਿਲਣਾ ਚਾਹੀਦਾ ਹੈ, ਜੋ ਕਿ ਉਹਨਾਂ ਦੀ ਐਚ.ਐਸ. ਗਰੇਵਾਲ ਸਾਹਿਬ ਜਿਹੜੇ ਸੀਗੇ ਐਡੀਸ਼ਨਲ ਸੈਸ਼ਨ ਜੱਜ ਨੇ ਪਟਿਆਲਾ ਦੇ ਵਿੱਚ, ਉਹ CRR number 59 file ਕਰੀ ਸੀਗੀ। ਉਹਦੇ ਵਿੱਚ ਉਹਨਾਂ ਨੇ ਬਹੁਤ ਕਲੀਅਰਲੀ ਇਹ ਚੀਜ਼ ਮੈਂਸ਼ਨ ਕੀਤੀ ਹੈ 34 ਕਿੱਲਿਆਂ ਨੂੰ ਲੈ ਕੇ ਕਿ ਜਿਹੜਾ ਭਾਨਾ ਸਿੱਧੂ ਹੈ ਉਹ ਰਿਵੀਜ਼ਨਿਸਟ ਹੈ। ਇਹਦੇ ਚ ਇਹ ਸੀਗੇ 2023 ਦਾ ਫੈਸਲਾ ਹੈਗਾ ਸ਼ਾਇਦ ਇਹ, ਹਾਂਜੀ, 5 ਸਤੰਬਰ 2023। 23 ਦੇ ਵਿੱਚ ਉਹਨੇ 34 ਕਿੱਲਿਆਂ ਦਾ ਕਬਜ਼ਾ ਮੰਗਿਆ ਸੀਗਾ, ਉਹਦੀ ਪਟੀਸ਼ਨ ਖਾਰਜ ਹੋ ਗਈ ਸੀਗੀ ਤੇ ਸਾਡੇ ਹੱਕ ਦੇ ਵਿੱਚ ਸਟੇ ਹੋ ਗਈ ਸੀਗੀ। ਬਟ ਇੰਨਾ ਕੁਝ ਹੋਣ ਤੋਂ ਬਾਅਦ ਵੀ ਜਸਟ because ਕਿ ਉਹਦੇ ਹੱਕ ਦੇ ਵਿੱਚ ਪਠਾਨ ਮਾਜਰਾ ਸੀ, ਤਾਂ ਸਾਡੀ ਕਿਤੇ ਵੀ ਸੁਣਵਾਈ ਨਹੀਂ ਹੋਈ।
ਇੱਕ
ਮੈਂ ਗਈ ਸੀਗੀ ਆਪਣਾ 2024 ਦੇ ਵਿੱਚ ਪਿੰਡ ਗਈ ਸੀਗੀ ਮੈਂ ਤੇਜਾਂ ਆਪਣੇ, ਮੈਂ ਆਪਣੇ ਝੋਨੇ ਦੀ ਫਸਲ ਦੇਖਣ ਗਈ ਸੀਗੀ। ਜਦੋਂ ਮੈਂ ਫਸਲ ਦੇਖਣ ਗਈ ਤਾਂ ਜਿਹੜੇ 22 ਏਕੜ ਦੀ ਮੈਂ ਗੱਲ ਕਰ ਰਹੀ ਹਾਂ ਵੀ ਉਸ ਦੇ ਵਿੱਚ ਇੱਕ ਕੋਠੀ ਬਣੀ ਹੋਈ ਹੈ। ਭਾਨਾ ਸਿੱਧੂ ਕੋਠੀ ਦੇ ਵਿੱਚ ਨਜਾਇਜ਼ ਤੌਰ ਤੇ 15-20 ਬੰਦੇ ਲੈ ਕੇ ਬੈਠਦਾ ਹੈ ਤੇ ਮੈਂ ਜਦ ਆਪਣੇ ਝੋਨੇ ਦੀ ਫਸਲ ਦੇਖਣ ਆਪਣੀ ਗੱਡੀ ਦੇ ਵਿੱਚ ਗਈ ਤਾਂ ਇਹਨਾਂ ਨੇ ਮੇਰੇ ਪਿੱਛੇ ਗੱਡੀ ਲਾ ਲਈ। ਉਹ ਕਲਿੱਪ ਬਣਾਈ ਸੀਗੀ ਮੈਂ, ਉਹ ਕਲਿੱਪ ਮੈਂ ਪੁਲਿਸ ਨੂੰ ਵੀ ਦਿੱਤੀ ਸੀਗੀ, ਉਹ ਕਲਿੱਪ ਮੈਂ ਹਾਈ ਕੋਰਟ ਦੇ ਵਿੱਚ ਵੀ ਲਗਾਈ ਹੋਈ ਸੀਗੀ। ਹਾਈ ਕੋਰਟ ਚੋਂ ਸਾਨੂੰ ਪ੍ਰੋਟੈਕਸ਼ਨ ਮਿਲੀ ਹੋਈ ਹੈ, ਬਟ ਸਾਨੂੰ ਫਿਜ਼ੀਕਲੀ ਕੋਈ ਪ੍ਰੋਟੈਕਸ਼ਨ ਨਹੀਂ ਹੈਗੀ। ਕਾਗਜ਼ਾਂ ਦੇ ਵਿੱਚ ਪਟਿਆਲੇ ਦੀ ਅੱਧੀ ਟ੍ਰੈਫਿਕ ਪੁਲਿਸ ਦੀ ਪ੍ਰੋਟੈਕਸ਼ਨ ਮੈਨੂੰ ਮਿਲੀ ਹੋਈ ਹੈ। ਕੰਪਲੇਂਟਸ ਕੀਤੀਆਂ ਹੋਈਆਂ ਨੇ, ਹਾਂਜੀ, ਉਹ 135 ਨੰਬਰ FIR ਦੇ ਵਿੱਚ ਹੀ ਨਾਲ ਸਭ ਕੁਝ ਲਿਖਿਆ ਹੋਇਆ ਹੈ। ਦੇਖੋ, ਕਲੀਅਰ ਇਹ ਹੈ ਕਿ ਜਿਹੜਾ ਪਠਾਨ ਮਾਜਰਾ ਹੈ, ਉਹਨੇ ਬਹੁਤ ਕਬਜ਼ੇ ਕਰੇ ਨੇ, ਇੱਕ ਨਹੀਂ ਅੱਧਾ ਨਹੀਂ, ਉਹਨੇ ਸਨੌਰ ਹਲਕੇ ਦੇ ਵਿੱਚ ਬਹੁਤ ਕਬਜ਼ੇ ਕਰੇ ਨੇ, ਬਹੁਤ ਗਲਤ ਚੀਜ਼ਾਂ ਕਰੀਆਂ ਨੇ। ਤੇ ਭਾਨਾ ਸਿੱਧੂ ਜਿਹੜਾ ਹੈਗਾ ਉਹ ਬਹੁਤ ਕਲੋਜ਼ ਸੀਗਾ ਪਠਾਨ ਮਾਜਰੇ ਦੇ। ਹੈਲਪ ਇਹ ਚਾਹ ਰਹੀ ਹਾਂ ਕਿ ਹਾਈ ਕੋਰਟਸ ਵੱਲੋਂ ਮੈਨੂੰ ਪ੍ਰੋਟੈਕਸ਼ਨ ਮਿਲੀ ਹੋਈ ਹੈ, ਮੇਰੀ ਜੀਰੀ ਜਾਂ ਮੇਰੀ ਜ਼ਮੀਨ ਤੇ ਮੈਨੂੰ ਜਾਣ ਦੇ ਲਈ ਪ੍ਰੋਟੈਕਸ਼ਨ ਚਾਹੀਦੀ ਹੈ ਤਾਂ ਕਿ ਮੈਂ ਆਪਣੀ ਖੇਤੀ ਸ਼ਾਂਤੀ ਨਾਲ ਕਰ ਸਕਾਂ, ਤਾਂ ਕਿ ਮੈਨੂੰ ਕੋਈ ਜਾਨੀ ਮਾਨੀ ਨੁਕਸਾਨ ਨਾ ਹੋਵੇ। ਉਸ ਚੀਜ਼ ਦੇ ਲਈ ਮੈਨੂੰ ਪ੍ਰੋਟੈਕਸ਼ਨ ਚਾਹੀਦੀ ਹੈ। ਤੇ ਮੈਂ ਰਿਕੁਐਸਟ ਕਰਦੀ ਹਾਂ ਐਸਐਸਪੀ ਸਾਹਿਬ ਨੂੰ, ਵਰੁਣ ਸ਼ਰਮਾ ਜੀ ਨੂੰ, ਕਿ ਪਲੀਜ਼ ਜੋ ਵੀ ਹੈਗਾ ਡਾਕੂਮੈਂਟ ਸਾਰੇ ਸਾਡੇ ਕੋਲ ਹੈਗੇ ਨੇ, ਡਾਕੂਮੈਂਟ ਸਾਰੇ ਸਾਡੇ ਫੇਵਰ ਦੇ ਨੇ। ਪਲੀਜ਼ ਤੁਸੀਂ ਭਾਨਾ ਸਿੱਧੂ ਤੇ ਕਾਰਵਾਈ ਕਰੋ ਤੇ ਸਾਡੀ ਹੈਲਪ ਕਰੋ, ਕਿਉਂਕਿ 10 ਸਾਲ ਹੋ ਗਏ, 15 ਤੋਂ 25 ਆ ਗਿਆ, 10 ਸਾਲ ਹੋ ਗਏ ਧੱਕੇ ਖਾਂਦੇ ਹੋਏ, ਕੋਈ ਕੋਰਟ, ਕੋਈ ਕਚਹਿਰੀ ਜਾਂ ਕੋਈ ਥਾਣਾ ਨਹੀਂ ਛੱਡਿਆ ਹੈਗਾ ਜਿੱਥੇ ਜਾ ਕੇ ਅਸੀਂ ਰਿਕੁਐਸਟ ਨਾ ਕਰਿਆ ਹੋਵੇ।